ਕੀ ਨਾਮ ਆ ਬਈ ਜੀ?
ਮੇਰਾ ਨਾਮ ਜਸਵੰਤ ਸਿੰਘ ਬਈ।
ਜਸਵੰਤ ਭਾਈ, ਲਵਪ੍ਰੀਤ ਸ਼ਹੀਦ ਹੋਏ ਨੇ, ਕਦੋਂ ਭਰਤੀ ਹੋਏ ਸੀ, ਕਿਹੋ ਜਿਹਾ ਸੁਭਾਅ ਸੀ ਲਵਪ੍ਰੀਤ ਦਾ, ਕਿਵੇਂ ਅਕਸਰ ਤੁਹਾਡੀ ਗੱਲਬਾਤ ਹੁੰਦੀ ਰਹਿੰਦੀ ਸੀ?
ਲਵਪ੍ਰੀਤ ਵੀਰ ਅੱਜ ਤੋਂ 2 ਸਾਲ ਪਹਿਲਾਂ ਭਰਤੀ ਹੋਏ ਸੀ। ਉਹਨਾਂ ਨੂੰ ਇਸ ਦਸੰਬਰ 'ਚ ਪੂਰੇ 2 ਸਾਲ ਹੋ ਗਏ ਸੀ, ਤੀਸਰਾ ਸਾਲ ਰਨ ਹੋ ਗਿਆ ਸੀ। ਅਤੇ ਅਚਾਨਕ ਸਾਨੂੰ ਕੱਲ੍ਹ ਖਬਰ ਮਿਲਦੀ ਹੈ, ਲਵਪ੍ਰੀਤ ਡਿਊਟੀ 'ਤੇ ਤੈਨਾਤ ਸੀ। ਲਗਭਗ 3 ਕੁ ਵਜੇ ਕਰੀਬ ਦੁਸ਼ਮਣਾਂ ਵੱਲੋਂ ਗੋਲੀ ਚਲਾਈ ਗਈ ਅਤੇ ਲਵਪ੍ਰੀਤ ਦੀ ਮੌਕੇ 'ਤੇ ਡੈੱਥ ਹੋ ਗਈ।
ਕਿਹੋ ਜਿਹਾ ਸੁਭਾਅ ਸੀ ਲਵਪ੍ਰੀਤ ਦਾ?
ਬਹੁਤ ਵਧੀਆ ਸੁਭਾਅ ਸੀ, ਹੱਸਮੁੱਖ ਸੁਭਾਅ ਸੀ।
ਕੀ ਤੁਹਾਡੀ ਕੋਈ ਗੱਲਬਾਤ ਹੋਈ ਹੋਵੇ ਉਸ
ਮੇਰੇ ਨਾਲ 4-5 ਦਿਨ ਪਹਿਲਾਂ ਗੱਲਬਾਤ ਹੋਈ ਸੀ, ਹੱਸੀ ਗਿਆ, ਕਹਿੰਦਾ ਤੇਰੇ ਵਿਆਹ 'ਤੇ ਆਊਂ ਮੈਂ।
ਤੁਹਾਡਾ ਵਿਆਹ ਸੀ?
ਹਾਂਜੀ।
ਕੀ ਵੀ ਕਿਸ ਤਰ੍ਹਾਂ ਦਾ ਉਹ?
ਉਹਨੇ 15 ਤਰੀਕ ਨੂੰ ਛੁੱਟੀ ਕਰਵਾ ਰੱਖੀ ਸੀ, 15 ਨੂੰ ਆਉਣਾ ਸੀ, 15 ਫਰਵਰੀ ਨੂੰ ਆਊਂ ਕਹਿੰਦਾ ਮੈਂ, ਇੱਦਾਂ ਗੱਲਬਾਤ ਹੋਈ ਹੈ।
ਕੀ ਕਹੋਗੇ ਵੀ ਦੇਸ਼ ਲਈ ਸ਼ਹੀਦ ਹੋਇਆ ਲਵਪ੍ਰੀਤ?
ਲਵਪ੍ਰੀਤ ਦੇਸ਼ ਲਈ ਸ਼ਹੀਦ ਹੋਇਆ, ਸਾਨੂੰ ਮਾਣ ਵਾਲੀ ਗੱਲ ਵੀ ਹੈ। ਇੱਕ ਗੱਲ ਇਹ ਵੀ ਹੈ ਕਿ ਜੋ ਸ਼ਹੀਦੀ ਦਰਜੇ ਦਾ ਮਾਣ ਸਨਮਾਨ ਆ, ਉਹ ਪਰਿਵਾਰ ਨੂੰ ਦਿੱਤਾ ਜਾਵੇ। ਇਹ ਵੀ ਨੋਰਮਲ ਮੀਡੀਅਮ ਫੈਮਿਲੀ ਹੈ।
ਸਰਕਾਰ ਤੋਂ ਕੋਈ ਮੰਗ ਕੋਈ?
ਸਰਕਾਰ ਤੋਂ ਮੰਗ ਉਹੀ ਹੈ, ਜੋ ਸ਼ਹੀਦੀ ਦਾ ਮਾਣ ਸਨਮਾਨ ਹੁੰਦਾ ਉਹ ਸਰਕਾਰ ਜ਼ਰੂਰ ਕਰੇ।
ਕਦੋਂ ਲਵਪ੍ਰੀਤ ਦੀ ਮ੍ਰਿਤਕ ਦੇਹ ਆ ਜਾਣੀ ਹੈ?
ਲਵਪ੍ਰੀਤ ਦੀ ਮ੍ਰਿਤਕ ਦੇਹ ਕੱਲ੍ਹ ਨੂੰ ਆ ਜਾਣੀ ਹੈ, ਸੁਬਾਹ 10 ਵਜੇ ਦਾ ਟਾਈਮ, 10 ਵਜੇ ਪਿੰਡ ਪਹੁੰਚ ਜਾਣੀ ਹੈ।
ਠੀਕ ਹੈ, ਧੰਨਵਾਦ।